ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਦੀ ਅਪਡੇਟਸ ਨੇ ਜੀ Punjabi University Patiala ਦੇ ਵੱਲੋਂ ਜੋ ਬਾਕੀ ਰਹਿੰਦੀਆਂ ਪ੍ਰੀਖਿਆਵਾਂ ਨੇ, ਦਸੰਬਰ ਪ੍ਰੀਖਿਆਵਾਂ 2020 ਅਤੇ ਫੀਸਾਂ ਸੰਬੰਧੀ ਦੋ ਨਵੇਂ ਅਪਡੇਟ ਨੇ ਜਿਹੜੇ ਜਾਰੀ ਕੀਤੇ ਗਏ ਨੇ। ਦੋਨੋਂ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਸ਼ੇਅਰ ਕਰਦੇ ਹਾਂ ਜੀ ਇਹ ਦੋ ਨਵੇਂ ਆਏ ਅਪਡੇਟ। ਤਾਂ ਪਹਿਲੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਦਸੰਬਰ 2020 ਦੀਆਂ ਸਾਰੇ ਕੋਰਸਾਂ ਦੇ ਓਡ ਸਮੈਸਟਰ, ਪਹਿਲੇ ਸਮੈਸਟਰ ਨੂੰ ਛੱਡ ਕੇ, ਦੀਆਂ ਪ੍ਰੀਖਿਆਵਾਂ ਨੇ ਜਿਹੜੀਆਂ 15 ਦਸੰਬਰ 2020 ਤੋਂ ਸ਼ਡਿਊਲ ਕੀਤੀਆਂ ਜਾ ਰਹੀਆਂ ਹਨ। ਪ੍ਰੀਖਿਆਵਾਂ ਸੰਬੰਧੀ ਹਦਾਇਤਾਂ ਅਤੇ ਡੇਟ ਸ਼ੀਟ ਹੈ ਜਿਹੜੀ ਉਹ ਜਲਦੀ ਜਾਰੀ ਕੀਤੀਆਂ ਜਾਣਗੀਆਂ। ਵਿਦਿਆਰਥੀਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਪ੍ਰੀਖਿਆਵਾਂ ਸੰਬੰਧੀ ਜਾਣਕਾਰੀ ਲਈ ਉਹ ਸਮੇਂ-ਸਮੇਂ ਯੂਨੀਵਰਸਿਟੀ ਵੈਬਸਾਈਟ ਚੈੱਕ ਕਰਦੇ ਰਹਿਣ। ਸੋ ਪਹਿਲੀ ਅਪਡੇਟ ਤਾਂ ਇਹ ਹੈ ਜੀ ਪ੍ਰੀਖਿਆਵਾਂ ਨੂੰ ਲੈ ਕੇ, ਓਡ ਸਮੈਸਟਰ ਦਸੰਬਰ 2020 ਦੀਆਂ ਸਾਰੇ ਕੋਰਸਾਂ ਦੀਆਂ ਇਹ ਪ੍ਰੀਖਿਆਵਾਂ ਨੇ ਪਹਿਲੇ ਸਮੈਸਟਰ ਨੂੰ ਛੱਡ ਕੇ। ਦੂਜੀ ਅਪਡੇਟ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਤਾਂ ਦੂਜੀ ਅਪਡੇਟ ਹੈ, ਯੂਨੀਵਰਸਿਟੀ ਵੱਲੋਂ ਉਹਨਾਂ ਵਿਦਿਆਰਥੀਆਂ ਨੂੰ ਜੋ ਮਈ 2020 ਦੀਆਂ ਪ੍ਰੀਖਿਆਵਾਂ ਲਈ ਸਮੇਂ ਸਿਰ ਪ੍ਰੀਖਿਆ ਫਾਰਮ ਅਤੇ ਪ੍ਰੀਖਿਆ ਫੀਸ ਨਹੀਂ ਭਰ ਸਕੇ, ਇੱਕ ਮੌਕਾ ਦਿੰਦੇ ਹੋਏ ਇਹ ਪ੍ਰੀਖਿਆ ਦੇਣ ਲਈ ਪ੍ਰੀਖਿਆ ਫਾਰਮ ਅਤੇ ਪ੍ਰੀਖਿਆ ਫੀਸ ਭਰਵਾਈ ਗਈ ਹੈ। ਸਾਰੇ ਕੋਰਸਾਂ ਦੇ ਅਖੀਰਲੇ ਸਮੈਸਟਰ ਸਾਲ ਦੀ ਪ੍ਰੀਖਿਆ ਲਈ ਜਿਨ੍ਹਾਂ ਵਿਦਿਆਰਥੀਆਂ ਨੇ ਇਸ ਮੌਕੇ ਤਹਿਤ ਪ੍ਰੀਖਿਆ ਫਾਰਮ ਅਤੇ ਪ੍ਰੀਖਿਆ ਫੀਸ ਭਰੀ ਹੈ, ਉਹਨਾਂ ਦੀਆਂ ਪ੍ਰੀਖਿਆਵਾਂ 8 ਦਸੰਬਰ 2020 ਤੋਂ ਸ਼ਡਿਊਲ ਕੀਤੀਆਂ ਜਾ ਰਹੀਆਂ ਹਨ। ਇਹ ਪ੍ਰੀਖਿਆਵਾਂ ਬਲੈਂਡਡ ਮੋਡ ਵਿੱਚ, ਜਿਵੇਂ ਕਿ ਪਹਿਲਾਂ ਮਈ 2020, ਸਤੰਬਰ, ਅਕਤੂਬਰ ਦੀਆਂ ਪ੍ਰੀਖਿਆਵਾਂ ਕਰਵਾਈਆਂ ਗਈਆਂ ਸਨ, ਉਸੇ ਵਿਧੀ ਰਾਹੀਂ ਕਰਵਾਈਆਂ ਜਾਣਗੀਆਂ। ਪ੍ਰੀਖਿਆਵਾਂ ਸੰਬੰਧੀ ਹਦਾਇਤਾਂ ਅਤੇ ਡੇਟ ਸ਼ੀਟ ਜਲਦੀ ਹੀ ਯੂਨੀਵਰਸਿਟੀ ਦੀ ਵੈਬਸਾਈਟ ਤੇ ਜਾਰੀ ਕੀਤੀ ਜਾਵੇਗੀ। ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪ੍ਰੀਖਿਆਵਾਂ ਸੰਬੰਧੀ ਯੂਨੀਵਰਸਿਟੀ ਦੀ ਵੈਬਸਾਈਟ ਹੈ ਜਿਹੜੀ ਉਹ ਸਮੇਂ-ਸਮੇਂ ਤੇ ਚੈੱਕ ਕਰਦੇ ਰਹਿਣ। ਸੋ ਇਹ ਦੋ ਅਪਡੇਟਾਂ ਆਈਆਂ ਨੇ ਜੀ। ਜਿਨ੍ਹਾਂ ਦੇ ਵੀ ਐਗਜ਼ਾਮ ਰਹਿੰਦੇ ਨੇ, ਆਪਣੀ ਤਿਆਰੀ ਜਿਹੜੇ ਕੰਟੀਨਿਊ ਸਟਾਰਟ ਰੱਖੋ। ਫਿਲਹਾਲ ਤੇ ਯੂਨੀਵਰਸਿਟੀ ਜਿਹੜੀ ਓਪਨ ਹੋ ਚੁੱਕੀ ਹੈ, ਤੁਹਾਨੂੰ ਵੀ ਤੁਹਾਡੇ ਜੋ ਵੀ ਸਟੱਡੀ ਦੇ ਹਿਸਾਬ ਨਾਲ ਗਰੁੱਪ ਹੁੰਦਾ ਹੈ, ਨੋਟੀਫਿਕੇਸ਼ਨ ਵੀ ਆ ਗਿਆ ਹੋਵੇਗਾ, ਪਰ ਅਸੀਂ ਵੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਹੈ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।